ਯਾਰ।
ਜੋੜੀ ਲੈ ਲਾ, ਜੋੜੀ ਲੈ ਲਾ
ਉਹ ਖਰਚਾ ਵਿਕ ਜਾਣਗੇ।
ਵੇਖ ਜਾਣਗੇ ਤਾਂ ਹੁਣ ਸਾਢੇ ਛੇ ਦਾ ਲਾ ਕੇ ਆਏ ਅਸੀਂ ਬੱਕਰਾ।
ਉਹ ਕੋਈ ਨਹੀਂ, ਖਰਚਾ ਕੁੜੀਆਂ ਦੇ ਨਾਲ ਬਾਹਰ ਰੌਲਾ ਪਾਏਗਾ ਤੂੰ ਵੀ।
ਰੌਲਾ ਨਹੀਂ ਪਾਉਂਦੀ ਮੈਂ, ਸਹੀ ਕਹਿ ਦੱਸਿਆਗਾ। ਉੱਗੋ ਆਊ।
ਚਲ ਪਲਿਆ ਵੀ ਹੋ ਜਾਓ।
ਪੱਠਾ ਉਹਨੇ ਦੀ।
ਕਿੰਨੇ ਦਾ? ਸਾਢੇ ਪੰਜ ਦਾ? ਸਾਢੇ ਪੰਜ ਦੀ। ਵਧੀਆ ਫਿਰ, ਮਾੜਾ ਨਹੀਂ।
ਫੀਮ ਤਾਂ ਸਾਰੀ ਨੋਟਾਂ ਤੇ।
ਬੱਚਾ ਚੰਗਾ।
ਗੱਲ ਗੱਲ ਬਈ ਖਰੇ ਕਰ।
ਮੰਨ ਵੀ ਜਾਇਆ ਕਰੋ। ਚੱਕ ਲਈ।
ਉਰੇ ਲਈ ਮਾੜਾ ਜਿਹਾ ਬਾਈ।
ਇੱਧਰ ਇਹਦੀ ਨਾ ਸਾਹਮਣੇ ਲੈ ਆ ਪਵਾ ਦੀ।
ਬਈ ਆਹ
ਇੱਧਰ ਉਹ ਤਾਂ ਕਰਾ ਲਓ ਤੋਂ।
ਆਹ ਬੱਚੇ ਦਾ ਸੌਦਾ ਹੋਇਆ ਬਈ ਸਾਢੇ ਪੰਜ ਆ। ਬੱਚਾ ਦੇਖ ਸਕਦੇ ਹੋ ਤੁਸੀਂ, ਪੂਰਾ ਟੌਪ ਕੁਆਲਿਟੀ ਦਾ ਬੱਚਾ।
ਇਹਨੇ ਭਾਈ
ਹੁੰਦਾ ਜੀ।
ਅੱਛਾ, ਇਹਦਾ
ਇਹਦਾ ਹੁੰਦਾ।
ਇਹਨੇ ਭਾਈ ਇਹਨੇ ਭਾਈ ਨੇ ਜੇਬ ਚ ਨੇ।
ਹਾਂ।
ਤੂੰ ਉਹਦੀ ਭੜਕ ਕਰ ਲੈ ਜੀਗਾ।
ਕਿੰਨਾ ਮੰਗਿਆ ਬਾਈ ਤੈਂ? ਬਾਰਾਂ ਹਜ਼ਾਰ ਰੁਪਏ ਮੰਗਿਆ ਬਾਈ ਬਾਈ ਨੇ।
ਹਾਂ, ਦੇਣਾ ਕਿੰਨੇ ਦੀ ਯਾਰ? ਇਹ ਰਾਹ ਪਾ ਦੇ। ਕੀ ਕਰ
ਜੀ ਨਾ ਕੋਈ ਕਰਦਾ।
ਹਾਂ।
ਉਹ ਪਾਠਾ ਕਾਲੀ ਬਾਈ।
ਕੀ ਕਰੀਏ ਹੁਣ ਯਾਰ? ਮੈਂ ਤਾਂ ਐਂ ਵੀ ਮੇਰੀ ਜੇਬ ਭਰ ਜੇ, ਵੇਚਣਾ ਨਾ ਵੀ ਮੇਰੀ ਮੰਦੀ ਮਿਲ ਜੇ। ਹੈਂ?
ਗੱਲਾਂ ਦੋਨੇ ਨੇ।
ਦੋਨਾਂ ਦੋਨੇ ਗੱਲਾਂ ਨੇ।
ਜਾਇਜ਼ ਨੇ।
ਤੂੰ ਸਾਂਝ ਸਾਂਝੇ ਸਾਹਮਣੇ ਕਰਾ ਦੇ ਫਿਰ।
ਕਰਾ ਦੇ ਵਿਚਾਲੇ।
ਕਹਿ ਦਾ ਜੀ।
ਸੱਤ ਹਜ਼ਾਰ ਰੁਪਇਆ ਕਹਿੰਦਾ।
ਆਹ ਪੱਠਾ ਬਾਈ ਦੇਖ।
ਕਹਿ ਦਾ ਜੀ ਸੱਤ ਕਹਿ
ਸਾਢੇ ਸੱਤ ਦਾ ਨਾ।
ਰੁਪਏ ਲਾਇਆ, ਸਾਢੇ ਸੱਤ ਹਜ਼ਾਰ ਰੁਪਏ ਲੱਗ ਗਿਆ ਬਾਈ।
ਉਹ ਬਾਈ।
ਉਹ ਯਾਰ ਖੜੀ ਹੈ।
ਸਾਢੇ ਸੱਤ ਤੇ ਬਾਕੀ ਜੀ ਗੱਲ।
ਬਈ ਉਹ ਤਾਂ ਦੇਖ, ਤੇਰੀ ਖੁਸ਼ੀ ਹੈ, ਤੂੰ ਵੀ ਭਰਾ ਹੈ, ਕੀ ਕਹੇਗਾ ਵਿੱਚ ਨਹੀਂ।
ਗਾਹਾਂ ਤੋਂ ਦੋ ਸੌ ਰੁਪਏ ਮੈਂ ਲਊਂਗਾ, ਆਪਣਾ ਹੱਬਾ ਬਣ ਗਿਆ।
ਸੌ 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 ਤੋਂ ਨਹੀਂ ਗੱਲ, ਉਹ ਤਾਂ ਜਿਹੜੀ ਭਗਾਈ ਕਰਦਾ ਉਹ।
ਹਾਂ, ਮੇਰੇ ਜ- ਰੋਜ਼ ਰੱਖਿਆ ਹੋਇਆਗਾ, ਰੋਜ਼ ਰੱਖੇ ਵਿੱਚ ਮਹਿੰਗਾਈ ਕਰਨੀ ਬਹੁਤ ਔਖੀ ਹੈ।
ਜਾ ਫੜਾ ਸਾਡੇ ਹੱਥ, ਪਰਚੀ ਕਰਾ ਦੇ।
ਹੈਂ?
ਪਰਚੀ ਕਰਾ ਦੇ।
ਨਾ ਫੜ।
ਭਰਾ ਠੀਕ ਆ।
ਨਹੀਂ, ਨਾ ਫੜ।
ਨਾ ਨਾ, ਜਮੀ।
ਲੈ।
ਫਿਰ ਤਾਂ ਮੁੱਲ ਪਤਲਾ ਬਈ ਲੱਗਿਆ ਖੜਾ ਹੈਗਾ, ਉਹਦੀ ਤੇਰੀ ਮਰਜ਼ੀ ਹੈ, ਨਾ ਨਾ ਕਰੀ ਜਾਣਾ ਤੇਰੀ ਮਰਜ਼ੀ ਹੈ।
ਵੀ ਯਾਰ ਹੁਣ ਕਿਵੇਂ ਕਰੀਏ ਯਾਰ?
ਉਹ ਕਿਤੇ ਕਹਿੰਦਾ ਬਾਈ ਹਜ਼ਾਰ ਰੁਪਏ ਦਾ।
ਦੱਸ ਦੇ ਯਾਰ, ਦਸ ਵੀ ਝੱਕਦੇ ਰਹੋ।
ਹਾਂ ਜੀ।
ਹਾਂ।
ਦੋਨਾਂ ਦੀ।
ਇੱਕ ਅੱਧੀ ਦੀ।
ਅੱਠ ਦੇ ਯਾਰ।
ਉਹ ਯਾਰ ਨਹੀਂ ਬਈ, ਆਇਆ ਨਾ ਉਹ ਉਹ ਬੰਦਾ ਵਿਚਾਰਾ ਬੋਲਦਾ ਰਹੇਗਾ ਯਾਰ, ਉਹਦਾ ਕਿਹੜਾ ਬੋਲੇ ਯਾਰ, ਇਹ ਮੈਂ ਹੀ ਲਏ ਨੇ ਪੈਸੇ ਯਾਰ। ਉਹ ਬਾਬੂ ਮੈਂ ਕਿਹਾ ਮੰਨਣ ਕੋਈ ਮਰਜ਼ੀ ਹੋਵੇ ਯਾਰ। ਉਹ ਕਿਵੇਂ ਮੰਨਿਆ ਖਾਸਾ ਦੱਸ ਤਾਂ ਰਹੀ।
ਕਿਹੜਾ ਫੜਾਤਾ?
ਉਹ ਯਾਰ ਮੈਨੂੰ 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 ਗਿਣਨਾ ਆਉਂਦਾ ਹੈਗਾ ਕਿਵੇਂ ਹੁੰਦਾ ਯਾਰ।
ਨੌ ਹਜ਼ਾਰ ਪੰਜ ਸੌ, ਪੰਜ ਸੌ ਘੱਟ ਦਸ ਹਜ਼ਾਰ ਕਹਿੰਦਾ।
ਐਂ ਤਾਂ ਤੂੰ ਬਹੁਤ ਕੁਛ ਕਰ ਲੇਗਾ। ਨਹੀਂ ਵੀ ਕਰ ਲੱਗੇ ਸੀ ਯਾਰ।
ਸਾਢੇ ਸੱਤ ਮੈਂ ਕਿਹਾ, ਉਹਨੇ ਤਾਂ ਸੱਤ ਹੀ ਕਿਹਾ।
ਨਾ ਫੜ ਲਿਖਾਈ ਇਹਨਾਂ ਦੀ ਹੈ।
ਪਰ ਸਾਢੇ ਸੱਤ ਤਰਦਾ ਵਾਲਾ ਤੂੰ ਲਿਖਾਈ ਉਹ ਕਰਾ ਦੇਣਗੇ ਆਪੇ।
ਉਹ ਬਦ
ਉਹ ਤੂੰ ਮੈਂ ਖੜਾ, ਤੂੰ ਗੱਲ ਕਰ।
ਬਸ ਕੋਈ ਨਹੀਂ ਕਹੇ।
ਕੋਈ ਆ ਯਾਰ, ਬਸ ਪੱਠ ਵੇਚਣੇ ਵੇਚਣੀ, ਮੈਂ ਆਪਦੀ ਲਾਗ ਲਊਂਗਾ। ਫੜ ਯਾਰ, ਅੱਠ ਹਜ਼ਾਰ ਦੀ ਤੇਰੀ ਲਿਖਾਈ ਯਾਰ।
ਨਾ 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 ਨਾ।
ਲੈ ਹੁਣ ਕਿਸੇ ਲੋੜ ਮੰਨਦੇ ਨੀ ਯਾਰ।
ਫੜ ਲਾ ਪੰਜ ਸੌ।
ਬਸ ਕਰ ਫਿਰ ਯਾਰ, ਹੁਣ ਗਰੀਬ ਬੰਦੇ ਮਾਰਨੇ ਥੋੜੀ ਨੇ ਯਾਰ, ਤੈਂ ਉਹੀ ਗੱਲਾਂ ਕਰੀ ਜਾਂਦਾ ਯਾਰ।
ਚੱਲ ਕੋਈ ਗੱਲ ਨਹੀਂ ਬੋਲਦੇ ਨੀ।
ਲਿਖਾਈ ਆਏ ਨਹੀਂ।
ਲਓ ਬਾਈ ਜੀ, ਕਰੋ ਸੌਦਾ। ਕੀ ਮੁੱਲ ਕਰਦਾ ਬਾਈ ਬੱਕਰੀ ਦਾ?
ਤੇਰਾ ਕੀਤਾ ਸੀ ਬਾਈ।
ਹੈ ਤੇਰਾਂ ਹਜ਼ਾਰ ਰੁਪਏ ਮੁੱਲ ਕਰਦਾ ਬਾਈ ਬੱਕਰੀ ਦਾ। ਬਾਈ ਦੇਖ ਸਕਦੇ ਹੋ ਬੱਕਰੀ। ਕੀ ਲੱਗ ਗਿਆ ਬਾਈ?
ਸਾਢੇ ਨੌ।
ਸਾਢੇ ਨੌ ਹਜ਼ਾਰ ਰੁਪਏ ਦਾ।
ਨਹੀਂ ਬਾਈ, ਨਹੀਂ ਨਹੀਂ, ਲਿਖਾਈ ਤੇਰੀ ਆ, ਲਿਖਾਈ ਵਾਲਾ ਬੰਦਾ ਉੱਤੇ ਖੜਾ।
ਬੱਕਰੀ ਫੜੋ,
ਬੱਕਰੀ ਦਾ ਜਾਣ ਲਿਆਓ ਨਾ।
ਗੁੱਸਾ ਬਾਬਾ।
ਨਾ ਉੱਤੇ ਕਰ ਲਾ, ਤੇ ਮੈਂ ਸੌ ਰੁਪਈਆ ਉੱਤੇ ਕਰ ਲਾ।
ਉਹ ਦੇ ਦੇ ਬਾਬਾ, ਕੋਈ ਚੱਕਰ ਨਹੀਂ, ਦੇ ਦੇ।
ਉਹ ਸੌ ਦਾ ਖਾਣ ਪੀਣ ਕਰਦਾ ਇਹ ਉੱਤੇ।
ਇਸੇ ਨੂੰ ਬੁਲਾ ਦੇ।
ਤੇਰੀ ਸੋਨੇ ਦੀ ਵੀ
ਉਹ ਦੋ ਸੌ ਉਹ ਲੈ ਜਾਂਦਾ ਵਿੱਚੋਂ। ਕਿਹੜੇ ਪਿੰਡ ਦਾ ਹੈ ਬਾਬਾ?
ਪੀਰਕੋਟ।
ਪੀਰਕੋਟ ਤੋਂ।
ਪਿੰਡ ਪੀਰਕੋਟ ਤੋਂ।
ਕਿੰਨੀਆਂ ਕ ਬੱਕਰੀਆਂ ਰੱਖਦਾ ਘਰੇ?
ਹੈਗੀਆਂ ਵਾ ਦਸ ਪੰਜ।
ਦਸ ਪੰਜ। ਵਧੀਆ ਰੱਖਦਾ ਟੋਪ ਪੂਰੀ?
ਵਧ ਗਈ ਆ ਮੇਰੇ ਭਾਵੀਆਂ ਦਾ, ਕੋਈ ਮਾੜੀ ਨਹੀਂ।
ਠੀਕ ਹੈ, ਠੀਕ ਹੈ।
ਜੇ ਛੋਟੀ ਆ ਉਹ ਵੀ ਵਧ ਗਿਆ, ਵੱਡੀ ਆ ਉਹ ਵੀ ਵਧ ਗਿਆ।
ਲਓ ਬਾਈ, ਬਾਬੇ ਨੇ ਵੇਚਤੀ ਬੱਕਰੀ ਅੱਜ। ਪਹਿਲੀ ਵਾਰ ਆਇਆ ਮੰਡੀ, ਪਹਿਲਾਂ ਵੀ ਆਉਣਾ?
ਹਾਂਜੀ।
ਹੈ ਬਾਬਾ?
ਛੋੜ ਛੂੜ ਨਹੀਂ ਭਰਾਵਾ।
ਦੋ ਰੁਪਏ ਦੇ ਦੇ।
ਹੈ ਵੀ ਮੇਰੇ ਕੋਲੇ ਪੰਜ ਪੈਸੇ।
ਪੈਸੇ ਤਾਂ ਲੈ ਲਾ। ਪੈਸੇ ਕਿਹੜਾ?
ਬੱਕਰੀ ਦਾ ਕੰਨ ਫੜ ਲਾ, ਬੱਕਰੀ ਦਾ ਕੰਨ ਫੜ ਲਾ।
ਇਹੀ ਛੋੜ ਕਰ ਦੇ। ਹਾਂ, ਇਹੀ ਕਰਦੇ ਬਸ, ਇਹੀ ਕਰਦੇ।
ਸਾਢੇ ਨੌ।
ਨੌ ਆ ਜੀ।
ਨੌ ਆ ਪੂਰਾ।
ਨੌ। ਜਾ ਜਾ ਸਿਰ ਕਰਾ ਕੇ ਆ ਓਏ।
ਉਹ ਨਹੀਂ ਪੈਸਾ ਬਹਿ ਜਾਂਦਾ ਨਾ ਹੋ। ਹਾਂ ਜੀ।
ਮੈਂ ਤਾਂ ਨਹੀਂ ਕੀ ਆਖਿਆ, ਤੁਸੀਂ ਇਹਨੂੰ ਪੁੱਛ ਵੀ ਕਿੰਨੇ ਕਹਿੰਦਾ ਇਹ।
ਕੀ ਯਾਰ?
ਤੁਸੀਂ ਦੱਸੋ ਤੁਮ ਆਹ ਬੱਚਾ ਵੀ ਆ ਮਗਰ ਪੱਠ।
ਇੱਕ ਮਿੰਟ ਜੀ, ਤੂੰ ਸਿਆਣਾ ਬੰਦਾ ਕਿਉਂ ਵਰਗਾ ਹੈ? ਹਟ ਜਾ, ਹਟ ਜਾ, ਹਟ ਜਾ, ਹਟ ਜਾ। ਤੂੰ ਰਾਹ ਦੇ ਬੈਠਾ, ਮੈਂ ਤੇਰੇ ਕੇ ਦੇਖ ਰਹੀ ਤੁਸੀਂ ਨਾ ਤੜਕੇ ਬੱਕੀ ਚੁੰਗ ਗਈ ਤੜਕਾ ਤੂੰ ਫਿਰ ਕਰੀ ਨਹੀਂ ਹੈਗਾ।
ਉਹ ਫੇਰ ਵੀ ਉਹ ਗੱਲ ਵੀ ਹੁਣ ਜਦੋਂ ਬੱਕਰੀ ਨਵੀਂ ਹੋ ਗਈ ਹੁਣ ਇਹ
ਇਹਦੇ ਕਦੇ ਟੱਕਾ ਨਹੀਂ ਹੈਗਾ ਯਾਰ।
ਚੱਲ ਜਾ ਮਾਰੀ ਭਾਈ।
ਕਿਉਂ ਵੀ?
ਆ ਖਾਲੀ ਕਹਿ ਕੇ ਲੈ।
ਹਾਂ।
ਕਹਿ ਕੇ ਲੈ ਲੱਭਣ ਵੀ ਨਾ ਕਹੇ। ਹਾਂ, ਗੱਲ ਸਿਆਣੀ ਆ।
ਗੱਬਣ ਨਾ ਕਰੋ। ਕਿੰਨੇ ਦੇ ਕਿੰਨੇ ਪੈਰ ਆਏ ਨੂੰ?
ਗੱਬਣ ਗੱਬਣ ਦੇ ਕੋਈ ਜੋੜੇ ਦਾ ਜੀ।
ਹੈਂ?
ਗਿਆਰਾਂ ਜੋੜੇ ਦਾ।
ਇਹਦੇ ਲਾਗੇ ਵੱਧ ਰੁਪਏ ਕਰਕੇ ਰੁਪਈਆ।
ਇਹ ਕੋਲੇ ਖੜਾ ਸੀ।
ਨਹੀਂ, ਮੈਂ ਮੈਂ ਵੀ ਮੌਕੇ ਮੌਕੇ ਦਾ ਮੈਨੂੰ ਪਤਾ ਹੈਗਾ। ਇਹ ਕੱਲ ਮੈਨੂੰ ਮੰਡੀ ਦੂਜੀ ਮੰਡੀ ਵੀ ਮਿਲਣਗੇ ਬੰਦੇ।
ਰੋਜ਼ ਹੀ ਮਿਲਣਾ ਇਹਨੂੰ ਬਾਈ
ਪਰ ਇਹ ਨਹੀਂ, ਇਹਦੇ ਰੁਪਈਏ ਲੱਗੇ ਹੋਣੇ, ਇਹਦੇ ਤੋਂ ਅੱਗੇ ਫੜੇ ਨਹੀਂ ਗਏ ਬੰਦੇ ਤੋਂ।
ਬਾਕੀ ਨਾ ਕੋਈ ਦੁੱਧ ਦੀ
ਆਧਾਰ ਕਰਦਾ ਸੀ ਉਹ, ਆਧਾਰ ਵੀ ਕਰਦਾ ਸੀ ਨਾ, ਮਹਾਰਾਜ ਵਾਲਾ ਕਹਿੰਦਾ ਸਾਨੂੰ ਸੱਤ ਹਜ਼ਾਰ ਰੁਪਏ ਆਧਾਰ ਕਰ ਲਓ।
ਨਾ ਇਹਦਾ ਨਗਦ ਲੈ ਰੁਪਈਏ।
ਆਹੋ, ਫਿਰ ਅਸੀਂ ਤਾਂ ਜੀ ਚੁੱਪ ਕਰਕੇ ਅਸੀਂ ਫੜ ਵੀ ਲੈਂਦੇ, ਅਸੀਂ ਆਖਿਆ ਆਧਾਰ ਆਧਾਰ ਨਹੀਂ।
ਲੈ ਫੜ। ਬਾਰਾਂ ਲਾ ਦੀ।
ਨਾ, ਗਿਆਰਾਂ ਜੀ, ਗਿਆਰਾਂ ਨਗਦ ਦਵਾਂਗੇ, ਗਿਆਰਾਂ ਨਗਦ।
ਬਾਰਾਂ ਦੀ ਬੱਕਰੀ ਦੇ ਯਾਰ।
ਲੈ ਬਸ।
ਕਿਉਂ ਤੇਰੇ ਛੱਪ ਲੜ ਗਿਆ ਮੇਰੇ ਭੱਜ ਰਿਹਾ ਹੁਣ।
ਉਹ ਲੈ ਯਾਰ ਮੀਆਂ।
ਉਹ ਬਾਈ ਕਾਰੋਬਾਰੀ ਬੰਦਾ।
ਬਾਹਰ ਜਾ ਤੂੰ, ਧੱਕਾ ਨਾ ਮਾਰ ਹੱਥ ਦਾ। ਹੁਣ ਜਾ ਲੱਗਿਆ ਓਏ।
ਇਹਨੇ ਵੇਚਣੀ ਕਹਾ ਹੋ ਲੈ ਲੈ ਯਾਰ, ਬੱਕਰੀ ਨੂੰ ਲੈ ਆ ਮੀਆਂ ਦੀ ਰਾਇ ਕਰ ਲਾ, ਲੈ ਦੇ, ਕੋਈ ਗੱਲ ਨੀ, ਉਹਨੇ ਵੇਚਣੀ ਆ ਵਿਚਾਰੇ, ਕੋਈ ਗੱਲ ਨੀ।
ਓਏ ਬਾਈ, ਨਗਦ ਰੁਪਏ ਫੜਵਾ ਦੇ ਕਿੱਦਾਂ ਨਿਸ਼ਦਾਰ ਨਹੀਂ ਯਾਰ।
ਚਲੋ ਤਾਂ ਤੁਹਾਡੀ
ਚੱਲ ਕੋਈ ਵੀਰਾ, ਉਹ ਤਾਂ ਕੋਈ ਗੱਲ ਬਾਈ ਯਾਰ ਆਏ ਹੋਏ।
ਤੜਕੇ ਮੈਨੂੰ ਨਹੀਂ, ਤੜਕੇ ਮੈਨੂੰ ਤੜਕੇ ਮੈਨੂੰ ਪਤਾ ਵੀ ਇਹਨੇ ਲੱਗੇ ਨੇ।
ਤੈਨੂੰ ਪਤਾ ਹੀ ਆ।
ਹਾਂ, ਉਹ ਤੁਸੀਂ ਨੂੰ ਧਾਰ ਵੀ ਧਾਰ ਲੱਗ ਗਿਆ ਤਾਂ ਉਹ
ਸਾਨੂੰ ਉਹਨੇ ਕੰਨ 'ਚ ਦੱਸਤਾ ਸੀ, ਕਹਿੰਦਾ ਬਾਈ ਇੰਨੇ ਪੈਸੇ ਧਾਰ ਕਰੂੰਗਾ, ਮੈਂ ਕਿਹਾ ਅਸੀਂ ਨੀ ਫਿਰ ਦਿੰਦੇ।
ਫਿਰ ਤੁਸੀਂ ਨਗਦ ਰੁਪਏ ਫੜੋ।
ਨਗਦ ਫਿਰ ਇਹਨੇ ਥੋੜੇ ਆ ਬਈ।
ਥੋੜੇ ਆ ਨਾ, ਮੈਂ ਇੰਨਾ ਵੀ ਹੁਣ ਧੱਕਾ ਨਹੀਂ ਨਾ।
ਉਹ ਤੜਕੇ ਕਿਵੇਂ ਫੜ ਲੈ ਤੂੰ? ਤੂੰ ਪੱਠ ਦਵਾਈ ਸੀ ਦੇਖ, ਜੇ ਤੂੰ ਸਹੀ ਲਵਾ ਤੇ ਵਾਪਰ
ਫੜ ਲੈ।
ਨਾ ਹੁਣ ਤੁਸੀਂ ਕਿੰਨੇ ਕਹਿੰਦੇ ਬੱਕਰੀ ਇਹ?
ਇੱਕੋ ਹੀ ਗੱਲ ਮੁਕਾਉਣੀ ਹੈ।
ਹਾਂ।
ਸਤਾਰਾਂ ਹਜ਼ਾਰ ਤੋਂ ਘੱਟ ਨਹੀਂ ਦੇਣੀ।
ਯਾਰ ਸਤਾਰਾਂ ਦੀ ਤਾਂ ਬੱਕਰੀ ਬਣਦੀ ਨਹੀਂ ਹੈਗੀ ਯਾਰ। ਮੈਂ ਮੈਂ ਭੱਟ ਪਰਤਾ ਵਧੀਆ ਮਗਰ ਕਕਰਾ ਉਹਦੇ ਦੁੱਧ ਨਹੀਂ ਹੈਗਾ ਬੱਕਰੀ ਸਾਡੇ ਯਾਰ।
ਦੁੱਧ ਤਾਂ ਦਊਗੀ ਬਾਈ, ਦੁੱਧ ਦਊਗੀ ਜਾਂ ਜਾਂ ਦੁੱਧ ਦੇਣ ਸਾਨੂੰ ਲਾਂਭਾ ਦੇ ਦੇ ਵੀ ਦੁੱਧ ਨਹੀਂ ਦਿੰਦੀ।
ਲਾਂਬਾ ਲੂੰਬਾ ਤੁਹਾਨੂੰ ਕੀ ਹੁੰਦੀ ਯਾਰ।
ਸਾਰੇ ਦਿਨ ਦੀ ਭੁੱਖੀ ਖੜੀ ਆ, ਹੁਣ ਪਾਇਆ ਗਿਆ, ਹੁਣ ਨੀਰਾ ਲੈ ਕੇ ਪਾਇਆ ਮੜਾ ਜਾ।
ਹੁਣ ਉਹ ਤੋਂ ਲਿਆ।
ਦਾਣੇ ਦਾਣੇ ਨਵਾਂ ਹਾਨ ਬੱਕਰੀ ਦੇ ਦੰਦ ਪੱਟ ਕੇ ਦੇਖ ਲਾ। ਬਾਕੀ ਇਹ ਦੱਸ ਦੇਣ ਕਿੰਨੇ ਦਿੰਦੇ, ਸਹੀ ਗੱਲ ਮੁਕਾ
ਬਈ ਛੋਟੀ ਜੀ।
ਤਾਂ ਤੂੰ ਤੁਸੀਂ ਦੱਸ ਦੋ ਹੁਣ ਕੋੜਾ ਬਾਰਾਂ ਹੀ ਹੈ। ਉਹਦੇ ਅੱਗੇ ਉਹ ਬਹਿਣਾ ਯਾਰ, ਉਹਨਾਂ ਕਰ ਜੱਜ ਮੁੰਡੇ ਕੀ ਹੈ ਯਾਰ।
ਉਹ ਨਹੀਂ ਕਰਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚੋ ਪੱਟੀ।
ਜਿਹੜਾ ਦਿਨ ਚੋਂ ਲੱਗ ਦੇਖਦਾ ਮੈਂ ਉਹਨੇ ਝਗਾ ਤੇ ਭਰਾ ਸਿੱਧੇ ਤੇ ਝਗਾ।
ਜਾਂਦੇ ਸੀ ਬਸ ਮੈਂ ਯਾਰ।
ਧਾਰ ਮਾਰ।
ਠੀਕ ਹੈ। ਪੈਸੇ ਦਾ ਜਾਇਜ਼ ਕਿੰਨੇ ਰੁਪਏ ਦੀ ਬੱਕਰੀ ਵੇਚਣੀ ਯਾਰ?
ਯਾਰ ਦੇ ਵੀਰੇ ਗੱਲ ਖਾ ਲਈ।
ਕਹੋ ਓਏ। ਥੋੜਾ ਨਾ ਸੂਈ ਨੂੰ।
ਮੁੱਲ ਕੀ ਕਰਾਈ ਹੋਏ ਇਹਦਾ?
ਮੁੱਲ ਦਾ ਬਾਈ ਹਜ਼ਾਰ ਰੁਪਏ ਜੀ।
ਵੀਹ ਹਜ਼ਾਰ ਦੇਣਗੇ ਯਾਰ।
ਮੁੱਲ ਆ ਬਈ।
ਛੱਡ ਕਰ ਤੈਨੂੰ ਮੈਂ ਪਹਿਲੀ ਦੱਸ ਅੱਖ ਬੰਦੇ ਦੇ ਮਾਂ ਮੂੰਹ ਦੇਖਣਾ ਬੰਦੇ ਦਾ।
ਯਾਰ ਮੰਗਣ ਨੂੰ ਤਾਂ ਇਹ ਬੱਤੀ ਮੰਗੇ ਦਾ ਕੋਈ ਫਾਇਦਾ ਕੀ? ਆਪਾਂ ਲੈਣ ਦੇਣੀ ਦੱਸਿਆ, ਦਿਨ ਛੇ ਵਜੇ ਦਾ ਟਾਈਮ ਹੈ, ਇਹ ਤਾਂ ਜਾਂਦੇ ਜਿਹੜੀ ਗੱਲ ਹੈ।
ਉਹ ਕਬੂਤਰ ਲੱਗ ਗਿਆ, ਉਰੇ ਆ ਜਾ।
ਉਹ ਹੈ।
ਆਜੋ ਜੀ ਆਜੋ, ਕੋਈ ਨਹੀਂ, ਆਏ ਤਾਂ ਕਿਹੜਾ ਮਗਰ ਤੋਰਦਾ ਕੋਈ। ਚਲੋ ਕੋਈ ਲਾਓ ਤਾਂ।
ਕੋਈ ਨਾ।
ਫਿਰ ਤੁਸੀਂ ਐ ਕਰੋ, ਇਹਦੇ ਅੱਖਾਂ 'ਚ ਮਿਰਚਾਂ ਪਾਓ।
ਜਦੋਂ
ਆਪਣੇ ਪਸੰਦ ਹੀ ਨਹੀਂ ਯਾਰ ਸੌਦੇ।
ਚਲੋ ਠੀਕ ਹੈ।
ਠੀਕ ਹੈ ਗੱਲ ਬਾਈ।
ਫਿਰ ਮੁੱਲ ਕਿਉਂ ਕਰਾਉਂਦੇ ਹੋ?
ਪੈਸਾ ਲਾਉਣਾ ਹੀ ਔਖਾ ਹੈ।
ਫਿਰ ਮੋਦੀ ਦਾ ਕਰਾਓ।
ਹਾਂ।
ਜੇ ਹੁਣ ਬੱਕਰੀ ਮਿਲ ਜੇ ਦਸ ਹਜ਼ਾਰ ਚ, ਇਹ ਫੱਟਾ ਹੈ।
ਹੂੰ।
ਮੈਂ ਗੱਲ ਨਾਲ ਲੈ ਜੀ ਕਰਨਾਗਾ।
ਠੀਕ ਹੈ।
ਹੁਣ ਇਹਨੇ ਇਹਨੇ ਮੰਗ ਲਿਆ ਬਾਈ ਯਾਰ, ਬੱਕਰੀ ਬਣੂਗੀ ਵੀਹ ਹਜ਼ਾਰ ਚ।
ਹੁਣ ਥੋੜੇ ਬੱਕਰੀ ਬੇਫਿੱਟਾ ਹੈ।
ਹੁਣ ਜਾਣ ਵੇਲੇ ਦਾ ਕਰਕੇ ਨੇ ਮੰਗ ਲਿਆ ਤੇ ਇੱਥੋਂ।
ਖੜ ਜਾ, ਜੇ ਬੱਕਰੀ ਦਾ ਹਜ਼ਾਰ ਜੀਵਨ ਜੇ ਇਹ ਇਹ ਬੱਕਰੀ ਉਹਦੇ ਪਾਸ ਹੈ।
ਦੋ ਬੱਚੇ ਮਗਰ।
ਨਹੀਂ, ਗੱਲ ਤਾਂ ਗੱਲ ਵੀ ਠੀਕ ਹੈ ਮਿੱਠੂ ਤੇਰੀ।
ਹਾਂ, ਪਰ ਗੱਲ ਯਾਰ ਹੈ ਤਾਂ ਮੇਰੇ ਪਿੰਡ ਦੀ ਆ, ਬੱਕਰ ਖਰੀ ਕਰਨੇ ਯਾਰ।
ਇਹਦੇ ਫੰਡਰ ਨਹੀਂ, ਜੇ ਕੋਈ ਫੰਡਰ ਲੈ ਲਓਗਾ, ਉਹ ਵੀ ਨਹੀਂ ਅਗਲਾ ਲਵੇ ਲੱਗਣ ਦਾ। ਮੈਂ ਤਾਂ ਬੱਚੇ ਦੇ ਹੀ ਇੰਨਾ ਦੋ ਮਗਰ।
ਨਹੀਂ ਐ ਯਾਰ, ਇੰਨੀ ਲੁੱਟ ਤਾਂ ਹੈ ਨਹੀਂ ਮੰਡੀ ਜਿੰਨੀ ਲੁੱਟ ਵਾਲੀ ਹੋ ਗਈ ਯਾਰ।
ਗਲੀ ਦੇਖੀ ਤੂੰ ਜਾ ਕੇ ਤਾਂ ਮਾੜਾ ਜਿਹਾ ਖੋਲ ਤਾਂ ਜੇ ਘੜੀਸੀ ਨਾ ਆਪਣੀ ਸਾਰੀ ਮੰਡੀ ਚ ਮੈਂ ਕਿ ਗਿਆ ਭੈਣ ਦੀ।
ਹੁਣ ਆਏ ਵੀ ਪਸ਼ੂ ਬੱਚਿਆਂ ਦਾ ਕਰਦਾ ਹੇਰਵਾ।
ਬਗਾਨੇ ਥਾਂ
ਵਿੱਚ ਸੂਏ ਚ ਪਸ਼ੂ ਸੂਆ ਜਾਂ ਵਿੱਚ ਤਾਂ ਪਰਵਾਹ ਨਹੀਂ ਕਰਦੇ ਵਿੱਚ ਕਈ ਦਿਨ।
ਹੋ ਜਾਂਦਾ ਬਾਈ, ਹੋ ਜਾਂਦਾ। ਥੋੜਾ ਜਿਹਾ ਮਸ਼ੀਨਰੀਆਂ ਬਾਈ
ਉਹ ਥਾਂ ਤੰਗ ਆ ਭਰਾਵਾ ਘਰੇ ਜਿਹੜੀ ਗੱਲ।
ਜਦ ਇਹਨਾਂ ਦਾ ਤਾਂ ਕੰਮ ਇਹੀ ਹੈ, ਕੱਲ ਨੂੰ ਇਹ ਹੋਰ ਮੰਡੀ ਵਗ ਜਾਣਗੇ।
ਕਹਿ ਕੇ ਦੇਖ ਲਓ ਕੁਛ।
ਪਾਸੋਂ ਤੁੰਗਾ ਵਾਲੀ ਵਗ ਜਾਣਗੇ, ਇਹ ਕਿਹੜਾ ਘਰੇ ਖੜਦੇ ਨੇ।
ਬਾਕੀ ਫਿਰ ਤੈਨੂੰ ਤਾਂ ਪਤਾ ਹੀ ਆ ਆਪਣਾ ਤਾਂ ਹੁਣ ਮਾੜਾ ਮੋਟਾ ਚੱਲਦਾ।